ਆਹ ਦੇਖ ਲਓ ਦੋਸਤੋ, ਪੰਜਾਬੀਆਂ ਦੇ ਪੁੱਠੇ ਸਿੱਧੇ ਕੰਮ। ਵਿਆਹ ਵਾਲੇ ਦਿਨ ਹੀ ਕੁੜੀ ਨੂੰ ਚੱਕਿਆ ਮੋਢਿਆਂ ਉੱਪਰ ਤੇ ਲਾਇਆ ਮਨਪਸੰਦ ਦਾ ਗੀਤ ਤੇ ਹੋ ਗਈ ਵੀਡੀਓ ਵਾਇਰਲ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ, ਕੁੜੀ ਆਪਣੇ ਵਿਆਹ ਦਾ ਜਸ਼ਨ ਬੇਹੱਦ ਚਾਵਾਂ ਦੇ ਨਾਲ ਮਨਾ ਰਹੀ ਹੈ ਤੇ ਮੁੰਡੇ ਦੇ ਕਨੇੜਿਆਂ ਉੱਪਰ ਚੜ੍ਹ ਕੇ ਆਪਣੀ ਮਨਪਸੰਦ ਦਾ ਗੀਤ ਲਾ ਕੇ ਕੁੜੀ ਬੇਹੱਦ ਸੋਹਣਾ ਨੱਚ ਰਹੀ ਹੈ। ਜਿੱਥੇ ਕਿ ਦੋਸਤੋ, ਇਹੋ ਜਿਹੀਆਂ ਵੀਡੀਓ ਸੋਸ਼ਲ ਮੀਡੀਆ ਉੱਤੇ ਬੜੀਆਂ ਹੀ ਵਾਇਰਲ ਹੁੰਦੀਆਂ ਰਹਿੰਦੀਆਂ ਹਨ, ਜੋ ਕਿ ਹਰ ਇੱਕ ਬੰਦੇ ਨੂੰ ਸੋਚਣ ਦੇ ਲਈ ਕਰ ਦਿੰਦੀਆਂ ਹਨ ਮਜਬੂਰ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਕੇ ਆਖੋਗੇ, ਤੋਬਾ ਤੋਬਾ, ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੇ ਕਾਰਜ ਕਿਹੜੇ ਰਚੇ ਜਾਂਦੇ ਹਨ। ਜਿੱਥੇ ਕਿ ਦੋਸਤੋ ਦੇਖਿਆ ਜਾਵੇ, ਪੁਰਾਣੇ ਸਮਿਆਂ ਦੇ ਵਿੱਚ ਕੁੜੀਆਂ ਆਪਣੇ ਮੂੰਹ ਤੋਂ ਘੁੰਡ ਨਹੀਂ ਸੀ ਚੱਕਦੀਆਂ ਵਿਆਹ ਵਾਲੇ ਦਿਨ, ਪਰ ਅੱਜ ਦੇ ਸਮੇਂ ਦੇ ਵਿੱਚ ਤਾਂ ਕੁੜੀਆਂ ਨੇ ਹੱਦ ਹੀ ਪਾਰ ਕਰਕੇ ਰੱਖ ਦਿੱਤੀ। ਜਿੱਥੇ ਕਿ ਦੋਸਤੋ, ਵਿਆਹ ਵਾਲੇ ਦਿਨ ਕੁੜੀ ਨੇ ਆਪਣੀ ਮਨਪਸੰਦ ਦਾ ਲਾਇਆ ਗੀਤ ਤੇ ਮੁੱਖ ਤੋਂ ਲਾਹੀ ਚੁੰਨੀ ਤੇ ਤੁਸੀਂ ਦੇਖ ਸਕਦੇ ਹੋ, ਅੱਧ ਨੰਗੇ ਕੱਪੜੇ ਪਾ ਕੇ ਕੁੜੀ ਆਪਣੇ ਵਿਆਹ ਦਾ ਜਸ਼ਨ ਮਨਾ ਰਹੀ ਹੈ। ਜਿੱਥੇ ਕਿ ਦੋਸਤੋ, ਕੁਝ ਰਿਸ਼ਤੇਦਾਰਾਂ ਦਾ ਵੀ ਕਹਿਣਾ ਹੋਵੇਗਾ ਕਿ ਇਹ ਬੇਹੱਦ ਗਲਤ ਹੈ, ਪਰ ਮੋਢਿਆਂ ਉੱਪਰ ਚੜ੍ਹ ਕੇ ਨੱਚਣਾ ਤਾਂ ਬੇਹੱਦ ਗਲਤ ਹੈ। ਬੇਸ਼ੱਕ ਦੋਸਤੋ, ਵਿਆਹ ਦਾ ਚਾਅ ਉਂਝ ਮਨਾਇਆ ਜਾਂਦਾ ਜਾਂ ਫਿਰ ਆਪਣੀ ਮਨਪਸੰਦ ਦਾ ਗੀਤ ਲਾਉਣਾ ਸੀ, ਪਰ ਕੁੜੀ ਆਪਣੇ ਪਤੀ ਦੇ ਮੋਢਿਆਂ ਤੇ ਨਾ ਚੜ੍ਹਦੀ। ਜਿੱਥੇ ਕਿ ਦੋਸਤੋ, ਇਹੋ ਜਿਹੀਆਂ ਵੀਡੀਓ ਹਰ ਇੱਕ ਬੰਦੇ ਨੂੰ ਸੋਚਣ ਦੇ ਲਈ ਕਰ ਦਿੰਦੇ ਹਨ ਮਜਬੂਰ। ਪਰ ਆਉਣ ਵਾਲਾ ਸਮਾਂ ਜੋ ਪੰਜਾਬੀਆਂ ਦੇ ਲਈ ਬੇਹੱਦ ਭਿਆਨਕ ਹੋਵੇਗਾ, ਜੋ ਅੱਜ ਦੇ ਸਮੇਂ ਦੇ ਵਿੱਚ ਹਾਲਾਤ ਹਨ ਬੇਹੱਦ ਭਿਆਨਕ ਹਨ। ਕੀ ਦੋਸਤੋ, ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ।